ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਰਬੰਤ ਨਾਰੀ ਮਦੋਨ ਮਤੰਗ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਲੋਕ ਸਹਸਕ੍ਰਿਤੀ ਵਿੱਚ ਫਰਮਾ ਰਹੇ ਹਨ ਕਿ ਹੇ ਬੰਦਿਆ, ਇਹਨਾਂ ਚੰਚਲ ਔਰਤਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਤੋਂ ਭੁੱਲੀਆਂ ਹੋਈਆਂ ਇਹ ਔਰਤਾਂ ਮਦੌਨ ਮਤੰਗ ਕਾਮ ਦੀ ਮਸਤੀ ਕਰਕੇ ਆਪਣੇ ਸਰੀਰ ਦਾ ਹੰਕਾਰ ਕਰਦੀਆਂ ਹਨ ਅਤੇ ਬਲ ਵਾਲਿਆਂ ਪੁਰਸ਼ਾਂ ਨੂੰ ਵੀ ਇਹ ਔਰਤਾਂ ਬਲਾਈ ਦਾ ਕਾਰਨ ਹਨ, ਭਾਵ ਬਲ ਵਾਲਿਆਂ ਨੂੰ ਵੀ ਇਹ ਛੱਡਦੀਆਂ ਨਹੀਂ ਹਨ। ਇਹ ਔਰਤਾਂ ਮਨੁੱਖ ਦੇ ਬਲ ਦਾ ਅੰਤ ਕਰਨ ਵਾਲੀਆਂ ਹਨ। ਇੱਕ ਸਮੇਂ ਮਹਾਦੀਰਘ ਤਪਸਵੀ ਪਰਾਸ਼ਰ ਮੁਨੀ ਜੀ ਨਦੀ ਤੋਂ ਪਾਰ ਹੋਣ ਵਾਸਤੇ ਇੱਕ ਮਲਾਹ ਦੇ ਪਾਸ ਪੁੱਜੇ। ਨਦੀ ਦੇ ਕੰਢੇ ਤੇ ਪਹੁੰਚ ਕੇ ਬੇੜੀ ਵਿੱਚ ਬੈਠ ਕੇ ਮਲਾਹ ਨੂੰ ਆਵਾਜ਼ਾਂ ਦੇਣ ਲੱਗ ਪਏ ਕਿ ਸਾਨੂੰ ਛੇਤੀ ਪਾਰ ਕਰਾ। ਉਸੇ ਸਮੇਂ ਮਲਾਹ ਦੀ ਲੜਕੀ ਆਪਣੇ ਪਿਤਾ ਦਾ ਪ੍ਰਸ਼ਾਦਾ ਲੈ ਕੇ ਪੁੱਜ ਗਈ, ਜੋ ਬੜੀ ਸੋਹਣੀ ਤੇ ਨੌਜਵਾਨ ਸੀ। ਮਲਾਹ ਦੇ ਸਾਹਮਣੇ ਦੋ ਸਵਾਲ ਸਨ, ਇੱਕ ਤਾਂ ਰਿਖੀ ਨੂੰ ਪਾਰ ਕਰਨਾ ਤੇ ਦੂਸਰਾ ਪ੍ਰਸ਼ਾਦੇ ਦਾ ਸਤਿਕਾਰ ਕਰਨਾ। ਜੇਕਰ ਰੋਟੀ ਖਾਣ ਲੱਗ ਜਾਂਦਾ ਹੈ ਤਾਂ ਰਿਖੀ ਦੇ ਸਰਾਪ ਦਾ ਡਰ ਹੈ, ਕਿਉਂਕਿ ਉਸ ਦੇ ਗੁੱਸੇ ਦਾ ਪਾਰਾ ਵਧਦਾ ਜਾ ਰਿਹਾ ਸੀ। ਜੇਕਰ ਰਿਖੀ ਨੂੰ ਪਾਰ ਕਰਾਉਂਦਾ ਹੈ ਤਾਂ ਅੰਨ ਦੀ ਬੇਅਦਬੀ ਦਾ ਡਰ ਹੈ। ਕੁਝ ਸਮਾਂ ਸੋਚਣ ਤੋਂ ਮਗਰੋਂ ਉਸ ਨੂੰ ਇੱਕ ਜੁਗਤੀ ਸੁੱਝੀ ਤੇ ਆਪਣੀ ਲੜਕੀ ਨੂੰ ਕਿਹਾ, ਬੱਚੀ, ਜਾ ਰਿਖੀ ਨੂੰ ਪਾਰ ਕਰ ਆ। ਆਪਣੇ ਪਿਤਾ ਦਾ ਬਚਨ ਮੰਨ ਕੇ ਲੜਕੀ ਰਿਖੀ ਦੇ ਪਾਸ ਪਹੁੰਚੀ। ਬੇੜੀ ਦਾ ਸੰਗਲ ਖੋਲ੍ਹ ਕੇ ਉਸ ਲੜਕੀ ਨੇ ਬੇੜੀ ਨਦੀ ਵਿੱਚ ਠੇਲ੍ਹ ਦਿੱਤੀ। ਜਿਸ ਵੇਲੇ ਰਿਖੀ ਦਾ ਇਸ ਲੜਕੀ ਦੀ ਜਵਾਨੀ ਤੇ ਸੁੰਦਰ ਸਰੂਪ ਤੇ ਧਿਆਨ ਪਿਆ ਤਾਂ ਇਸ ਦਾ ਮਨ ਇਸ ਦੇ ਕਾਬੂ ਨਾ ਰਹਿ ਸਕਿਆ ਤੇ ਰਿਖੀ ਨੇ ਆਪਣੇ ਮਨ ਦੀ ਮੰਦ ਵਾਸ਼ਨਾ ਪ੍ਰਗਟ ਕਰ ਦਿੱਤੀ। ਉਸ ਵੇਲੇ ਲੜਕੀ ਨੇ ਆਪਣੇ ਬਚਾਅ ਵਾਸਤੇ ਕਿਹਾ, ਰਿਖੀ ਜੀ, ਤੁਸੀਂ ਬੜੇ ਸਿਆਣੇ ਤੇ ਸਮਝਦਾਰ ਹੋ। ਤੁਹਾਨੂੰ ਪਤਾ ਹੀ ਹੈ ਦਿਨ ਦਾ ਸਮਾਂ ਹੈ, ਸੂਰਜ ਭਗਵਾਨ ਸਾਹਮਣੇ ਹੈ ਤੇ ਜਲ ਦੇਵਤਾ ਦੇਖ ਰਿਹਾ ਹੈ। ਪਿਤਾ ਜੀ ਵੀ ਕੋਈ ਦੂਰ ਨਹੀਂ ਹਨ ਤੇ ਫਿਰ ਮੈਂ ਕੁਆਰੀ ਹਾਂ। ਮੱਛੀ ਦੇ ਪੇਟੋਂ ਜਨਮ ਹੋਣ ਕਰਕੇ ਮੇਰੇ ਵਿੱਚੋਂ ਬਦਬੂ ਆ ਰਹੀ ਹੈ। ਤੁਹਾਡੇ ਮਨ ਦੀ ਭਾਵਨਾ ਕਿਵੇਂ ਪੂਰੀ ਹੋ ਸਕਦੀ ਹੈ? ਸਮਰੱਥ ਰਿਖੀ ਨੇ ਕਿਹਾ, ਤੂੰ ਕਿਸੇ ਪ੍ਰਕਾਰ ਦੀ ਚਿੰਤਾ ਨਾ ਕਰ, ਮੈਂ ਇਹਨਾਂ ਸਾਰੀਆਂ ਗੱਲਾਂ ਦਾ ਆਪੇ ਹੀ ਇੰਤਜ਼ਾਮ ਕਰ ਲਵਾਂਗਾ ਅਤੇ ਤੇਰਾ ਕੁਆਰਾਪਨ ਵੀ ਇਸੇ ਤਰ੍ਹਾਂ ਹੀ ਕਾਇਮ ਰਹੇਗਾ, ਕਿਉਂਕਿ ਮੇਰੀ ਬਿੰਦ ਨਿਸਫਲ ਨਹੀਂ ਜਾਏਗੀ।
ਇਉਂ ਕਹਿ ਕੇ ਜਲ ਦੀ ਚੂਲੀ ਲੈ ਕੇ ਆਕਾਸ਼ ਵੱਲ ਸੁੱਟੀ, ਜਿਸ ਤੇ ਸਾਰੇ ਧੁੰਦ ਹੀ ਧੁੰਦ ਹੋ ਗਈ, ਅਤੇ ਕਿਹਾ, ਅੱਜ ਤੋਂ ਤੇਰੇ ਸਰੀਰ ਵਿੱਚੋਂ ਇੱਕ ਜੋਜਨ ਤੱਕ ਖੁਸ਼ਬੂ ਆਇਆ ਕਰੇਗੀ। ਅੱਜ ਤੋਂ ਤੇਰਾ ਨਾਮ ਜੋਜਨ ਗੰਧਾਰੀ ਹੋ ਗਿਆ ਹੈ। ਜਲ, ਸੂਰਜ, ਮਲਾਹ ਤੇ ਹੋਰ ਆਸੇ-ਪਾਸੇ ਦੀਆਂ ਚੀਜ਼ਾਂ ਧੁੰਦ ਨਾਲ ਦਿਸਣੋਂ ਅਲੋਪ ਕਰ ਦਿੱਤੀਆਂ। ਆਪਣੀ ਨੀਚ ਵਾਸ਼ਨਾ ਪੂਰੀ ਕਰਕੇ ਜਦੋਂ ਬੇੜੀ ਵਿੱਚੋਂ ਉਤਰਿਆ ਤਾਂ ਉਸੇ ਸਮੇਂ ਹੀ ਪ੍ਰਾਸ਼ਰ ਦੇ ਸੰਜੋਗ ਤੋਂ ਬਿਆਸ ਭਗਵਾਨ ਦਾ ਜਨਮ ਹੋ ਗਿਆ ਅਤੇ ਬਾਰਾਂ ਸਾਲ ਦੇ ਬਣ ਕੇ ਤੂੰਬੀ ਤੇ ਆਸਨ ਚੁੱਕ ਕੇ ਆਪਣੇ ਪਿਤਾ ਪ੍ਰਾਸ਼ਰ ਦੇ ਮਗਰ ਤੁਰ ਪਏ, ਜਿਹੜੇ ਮਸ਼ਹੂਰ ਵਿਦਵਾਨ ਅਠਾਰਾਂ ਪੁਰਾਣਾਂ ਦੇ ਕਰਤਾ ਮਹਾਤਮਾ ਹੋਏ ਹਨ। ਦੇਖੋ, ਇਹੋ ਜਿਹੇ ਸਮਰੱਥ ਪੁਰਸ਼ ਵੀ ਆਪਣੀ ਕਾਮ ਵਾਸ਼ਨਾ ਨੂੰ ਰੋਕ ਨਾ ਸਕੇ। ਇਸੇ ਪ੍ਰਕਾਰ ਸਿੰਘੀ ਰਿਖੀ ਹਿਰਨੀ ਦੇ ਪੇਟ ਤੋਂ ਪੈਦਾ ਹੋਇਆ ਸੀ। ਇਹ ਵੀ ਭਾਂਡਵ ਰਿਖੀ ਦਾ ਪੁੱਤਰ ਸੀ। ਜਦੋਂ ਦੀ ਹੋਸ਼ ਸੰਭਾਲੀ ਸੀ ਤਦੋਂ ਦਾ ਇਹ ਤਪ ਕਰ ਰਿਹਾ ਸੀ। ਇਹ ਸ਼ਹਿਰ ਵਿੱਚ ਕਦੇ ਨਹੀਂ ਸੀ ਆਇਆ, ਜੰਗਲ ਵਿੱਚ ਹੀ ਰਹਿ ਕੇ ਸਮਾਧੀ ਲਗਾਈ ਰੱਖਦਾ ਸੀ ਤੇ ਭੁੱਖ ਵੇਲੇ ਜੰਗਲ ਚੋਂ ਫਲ ਚੁਣ ਕੇ ਖਾ ਲੈਂਦਾ ਸੀ। ਭੂਖ ਪਿਆਸ ਲਗੇ ਜਬ ਹੀ ਤਬ ਕਾਨਨ ਤੇ ਚੁਨ ਕੈ ਫਲ ਖਾਵੈ। ਇੱਕ ਵਾਰ ਲੋਮਪਾਤ ਰਾਜੇ ਦੇ ਨਗਰ ਵਿੱਚ ਕਾਲ ਪੈ ਗਿਆ। ਸਾਰੇ ਲੋਕ ਭੁੱਖ ਦੇ ਦੁੱਖ ਨਾਲ ਮਰਨ ਲੱਗ ਪਏ। ਇੱਕ ਇੱਕ ਦਾਣੇ ਨੂੰ ਤਰਸਦੇ ਹਨ, ਪਰ ਮਿਲਦਾ ਨਹੀਂ ਹੈ। ਅਜਿਹਾ ਸਮਾਂ ਦੇਖ ਕੇ ਰਾਜੇ ਲੋਮਪਾਦ ਦੇ ਚਿੱਤ ਨੂੰ ਬੜਾ ਦੁੱਖ ਹੋਇਆ ਤੇ ਬੜੇ ਬੜੇ ਸਿਆਣੇ ਜੋਤਸ਼ੀਆਂ ਨੂੰ ਬੁਲਾ ਕੇ ਪੁੱਛਿਆ, ਮੈਂ ਅਜਿਹਾ ਕਿਹੜਾ ਪਾਪ ਕੀਤਾ ਹੈ ਜਿਸ ਕਰਕੇ ਮੇਰੀ ਪਰਜਾ ਦੁਖੀ ਹੋ ਰਹੀ ਹੈ? ਜੋਤਸ਼ੀਆਂ ਨੇ ਜੋਤਿਸ਼ ਲਗਾ ਕੇ ਕਿਹਾ, ਹੇ ਰਾਜਨ, ਆਪ ਜੀ ਨੇ ਤਾਂ ਕੋਈ ਪਾਪ ਨਹੀਂ ਕੀਤਾ, ਪਰ ਇੱਕ ਇਹੋ ਕਾਰਨ ਹੈ ਕਿ ਆਪ ਜੀ ਦੇ ਸ਼ਹਿਰ ਤੋਂ ਬਾਹਰ-ਬਾਹਰ ਜੰਗਲ ਵਿੱਚ ਇੱਕ ਸਿੰਘੀ ਨਾਮੀ ਰਿਖੀ ਬੈਠਾ ਤਪ ਕਰ ਰਿਹਾ ਹੈ। ਉਹ ਤੇਰੀ ਨਗਰੀ ਵਿੱਚ ਬਿਲਕੁਲ ਨਹੀਂ ਆਇਆ। ਜੇਕਰ ਕਿਸੇ ਤਰ੍ਹਾਂ ਉਸ ਦੇ ਚਰਨ ਪੈ ਜਾਣ ਤਾਂ ਇਹ ਕਾਲ ਦੂਰ ਹੋ ਸਕਦਾ ਹੈ। ਇਹ ਗੱਲ ਸੁਣ ਕੇ ਰਾਜੇ ਨੇ ਉਸ ਨੂੰ ਬੁਲਾਉਣ ਵਾਸਤੇ ਕਈ ਵਾਰੀ ਆਪਣੇ ਵਜ਼ੀਰ ਆਦਿਕਾਂ ਨੂੰ ਭੇਜਿਆ, ਬਲਕਿ ਆਪਣੇ ਪੁੱਤਰ ਨੂੰ ਵੀ ਭੇਜਿਆ। ਫਿਰ ਰਾਜੇ ਲੋਮਪਾਤ ਨੇ ਆਪ ਵੀ ਆ ਕੇ ਉਸ ਰਿਖੀ ਦੀਆਂ ਮਿੰਨਤਾਂ ਕੀਤੀਆਂ, ਪਰ ਸਿੰਘੀ ਰਿਖੀ ਨਾ ਮੰਨਿਆ। ਅਖੀਰ ਰਾਜੇ ਨੇ ਸਾਰੇ ਸ਼ਹਿਰ ਵਿੱਚ ਡੌਂਡੀ ਪਿਟਵਾ ਦਿੱਤੀ ਕਿ ਜੋ ਵੀ ਸਿੰਘੀ ਰਿਖੀ ਨੂੰ ਸ਼ਹਿਰ ਵਿੱਚ ਲਿਆਵੇਗਾ ਉਸ ਨੂੰ ਅੱਧਾ ਰਾਜ ਦਿੱਤਾ ਜਾਏਗਾ। ਇਹ ਗੱਲ ਇੱਕ ਵੇਸ਼ਵਾ ਨੇ ਵੀ ਸੁਣ ਲਈ। ਵੇਸ਼ਵਾ ਨੇ ਆ ਕੇ ਰਾਜੇ ਨੂੰ ਕਿਹਾ, ਤੁਸੀਂ ਮੈਨੂੰ ਆਗਿਆ ਦਿਓ, ਮੈਂ ਉਸ ਨੂੰ ਲੈ ਕੇ ਆਉਂਦੀ ਹਾਂ। ਰਾਜੇ ਨੇ ਵੇਸ਼ਵਾ ਦੀ ਗੱਲ ਸੁਣ ਕੇ ਕਿਹਾ, ਬੜੀ ਚੰਗੀ ਗੱਲ ਹੈ ਜੇ ਤੂੰ ਲੈ ਕੇ ਆਏ, ਮੈਂ ਤੈਨੂੰ ਬਹੁਤ ਧਨ ਦਿਆਂਗਾ। ਰਾਜੇ ਦੀ ਆਗਿਆ ਲੈ ਕੇ ਵੇਸ਼ਵਾ ਜਿੱਥੇ ਸਿੰਘੀ ਰਿਖੀ ਤਪ ਕਰ ਰਿਹਾ ਸੀ ਉੱਥੇ ਪਹੁੰਚ ਗਈ। ਕਈ ਦਿਨ ਲੁਕ ਲੁਕ ਕੇ ਉਸ ਦੇ ਵਤੀਰੇ ਨੂੰ ਦੇਖਦੀ ਰਹੀ।
ਜਿਨ੍ਹਾਂ ਦਰਖਤਾਂ ਨਾਲੋਂ ਫਲ ਤੋੜ ਕੇ ਖਾਂਦਾ ਸੀ, ਉਹਨਾਂ ਹੀ ਟਾਹਣੀਆਂ ਨਾਲ ਵੇਸਵਾ ਨੇ ਚੰਗੇ ਚੰਗੇ ਪਕਵਾਨ ਲਗਾ ਦਿੱਤੇ। ਜਿਸ ਵੇਲੇ ਸਮੇਂ ਅਨੁਸਾਰ ਆ ਕੇ ਰਿਖੀ ਨੇ ਉਹ ਪਕਵਾਨ ਖਾਧੇ ਤਾਂ ਮਨ ਵਿੱਚ ਬੜੀ ਖੁਸ਼ੀ ਹੋਈ ਤੇ ਆਖਦਾ ਹੈ, ਇਹ ਫਲ ਪਰਮਾਤਮਾ ਨੇ ਕਿੱਥੇ ਪੈਦਾ ਕੀਤੇ ਹਨ? ਮੈਂ ਅੱਜ ਤੱਕ ਇਹੋ ਜਿਹੇ ਫਲ ਆਪਣੀਆਂ ਅੱਖਾਂ ਨਾਲ ਨਹੀਂ ਦੇਖੇ। ਵੇਸ਼ਵਾ ਨੂੰ ਦੇਖ ਕੇ ਸਿੰਘੀ ਰਿਖੀ ਵਿਚਾਰਦਾ ਹੈ, ਇਹ ਕੋਈ ਦੇਵਤਾ ਹੈ ਜਾਂ ਕੋਈ ਰਿਖੀ ਮੁਨੀ ਹੈ ਜਿਸ ਨੇ ਇੱਥੇ ਆ ਕੇ ਦਰਸ਼ਨ ਦਿੱਤੇ ਹਨ। ਸਿੰਘੀ ਰਿਖੀ ਨੂੰ ਇਹ ਬਿਲਕੁਲ ਨਹੀਂ ਸੀ ਪਤਾ ਕਿ ਇਹ ਵੇਸ਼ਵਾ ਹੈ ਕਿ ਇਸਤਰੀ ਹੈ, ਕਿਉਂਕਿ ਅੱਜ ਤੱਕ ਇਹ ਕਦੇ ਸ਼ਹਿਰ ਵਿੱਚ ਨਹੀਂ ਸੀ ਗਿਆ ਅਤੇ ਨਾ ਹੀ ਇਸ ਨੂੰ ਪਤਾ ਸੀ ਕਿ ਇਸਤਰੀ ਕੀ ਚੀਜ਼ ਹੁੰਦੀ ਹੈ ਤੇ ਕਿਸ ਲਈ ਪਰਮਾਤਮਾ ਨੇ ਪੈਦਾ ਕੀਤੀ ਹੈ। ਇਸ ਨੇ ਉਸ ਨੂੰ ਮੁਨੀ ਸਮਝ ਕੇ ਜਾ ਕੇ ਪ੍ਰਣਾਮ ਕੀਤਾ। ਉਸ ਵੇਲੇ ਵੇਸ਼ਵਾ ਨੇ ਆਪਣੇ ਨੇਤਰਾਂ ਦੀ ਚੰਚਲਤਾ ਨਾਲ ਅਤੇ ਕਈ ਤਰ੍ਹਾਂ ਦੇ ਹਾਵ ਭਾਵ ਕਰਕੇ ਸਿੰਘੀ ਰਿਖੀ ਦੇ ਮਨ ਨੂੰ ਚੁਰਾ ਲਿਆ। ਉਸ ਦੇ ਸਿਰ ਦੀਆਂ ਜੜਾਵਾਂ ਉਤਾਰ ਕੇ ਸਿਰ ਤੇ ਪੱਗ ਬਣਾ ਦਿੱਤੀ, ਬਲਕਿ ਆਪਣਾ ਪਤੀ ਬਣਾ ਕੇ ਉਸ ਨੂੰ ਸਾਧੂ ਤੋਂ ਗ੍ਰਹਿਸਤੀ ਕਰ ਲਿਆ। ਜਿਸ ਵੇਲੇ ਵੇਸ਼ਵਾ ਰਿਖੀ ਨੂੰ ਨਾਲ ਲੈ ਕੇ ਸ਼ਹਿਰ ਵੱਲ ਆਈ ਤਾਂ ਸੱਤ ਲੜਕੀਆਂ ਅੱਗੇ ਤੋਰੀਆਂ, ਤਿੰਨ ਪੁੱਤਰ ਵੇਸਵਾ ਨੇ ਚੁੱਕੇ ਤੇ ਤਿੰਨ ਹੀ ਪੁੱਤਰ ਰਿਖੀ ਨੇ ਚੁੱਕੇ। ਸ਼ਹਿਰ ਵਿੱਚ ਆਉਂਦਿਆਂ ਸਾਰ ਹੀ ਰਿਖੀ ਜੀ ਦੇ ਚਰਨ ਪੈਣ ਨਾਲ ਬੜੀ ਭਾਰੀ ਵਰਖਾ ਹੋਈ ਤੇ ਕਾਲ ਦੂਰ ਹੋ ਗਿਆ ਤੇ ਸਾਰੇ ਹੀ ਸੁਕਾਲ ਹੋ ਗਿਆ। ਸੋ ਇਹ ਤਾਂ ਉਸ ਰਿਖੀ ਦੀ ਤਪੱਸਿਆ ਦਾ ਫਲ ਹੈ ਜਿਸ ਦੇ ਚਰਨ ਪੈਣ ਨਾਲ ਵਰਖਾ ਨਾਲ ਸਾਰੇ ਸੁਕਾਲ ਹੋ ਗਿਆ। ਪਰ ਸਾਰੀ ਜ਼ਿੰਦਗੀ ਵਿੱਚ ਜੋ ਕਦੇ ਸ਼ਹਿਰ ਵਿੱਚ ਆਇਆ ਹੀ ਨਹੀਂ ਅਤੇ ਨਾ ਹੀ ਜਿਸ ਨੂੰ ਇਹ ਪਤਾ ਸੀ ਕਿ ਪਰਮਾਤਮਾ ਨੇ ਇਸਤਰੀ ਕਿਸ ਲਈ ਪੈਦਾ ਕੀਤੀ ਹੈ, ਅੱਜ ਉਸ ਰਿਖੀ ਨੇ ਵੀ ਇਸਤਰੀ ਦੇ ਵਸੀਕਾਰ ਹੋ ਕੇ ਤੇਰਾਂ ਧੀਆਂ ਪੁੱਤਰ ਪੈਦਾ ਕਰ ਲਏ। ਸੋ ਇਸੇ ਪ੍ਰਕਾਰ ਬਿਆਸ ਜੀ ਦਾ ਇੱਕ ਚੇਲਾ ਸੀ ਜਿਸ ਦਾ ਨਾਮ ਜੈਮਣੀ ਸੀ। ਉਹ ਬੜਾ ਵਿਦਵਾਨ ਤੇ ਗਿਆਨਵਾਨ ਸੀ। ਉਸਨੇ ਆਪਣੇ ਗ੍ਰੰਥ ਵਿੱਚ ਲਿਖਿਆ ਹੈ ਕਿ ਗਿਆਨਵਾਨ ਨੂੰ ਵਿਸ਼ੇ ਪੋਹ ਨਹੀਂ ਸਕਦੇ। ਪ੍ਰਾਰਬਧ ਕਰਮ ਕਰਕੇ ਇੰਦਰੀਆਂ ਨਾਲ ਵਿਸ਼ੇ ਭੋਗੇ, ਮਨ ਨਿਰਲੇਪ ਰਹੇ, ਫਿਰ ਉਸ ਦਾ ਕੋਈ ਵੀ ਕੁਝ ਵਿਗਾੜ ਨਹੀਂ ਕਰ ਸਕਦਾ। ਬਿਆਸ ਜੀ ਨੇ ਪ੍ਰਕਰਨ ਪੜ੍ਹ ਕੇ ਕਿਹਾ, ਹੇ ਜੈਮਨੀ, ਤੂੰ ਇਹ ਠੀਕ ਨਹੀਂ ਲਿਖਿਆ, ਕਿਉਂਕਿ ਵਿਸ਼ੇ ਬੜੇ ਹੀ ਪਰਬਲ ਹਨ, ਗਿਆਨ ਨੂੰ ਸਥਿਰ ਨਹੀਂ ਰਹਿਣ ਦਿੰਦੇ। ਜੈਮਨੀ ਰਿਖੀ ਨੇ ਜ਼ਿੱਦ ਕੀਤੀ ਕਿ ਮਹਾਰਾਜ, ਮੈਂ ਜੋ ਕੁਝ ਲਿਖਿਆ ਹੈ ਉਹ ਠੀਕ ਲਿਖਿਆ ਹੈ। ਬਿਆਸ ਜੀ ਚੁੱਪ ਕਰ ਗਏ, ਪਰ ਇਸ ਨੂੰ ਸਮਝਾਉਣ ਵਾਸਤੇ ਕਈ ਮਹੀਨਿਆਂ ਤੋਂ ਮਗਰੋਂ ਸ਼ਾਮ ਦੇ ਟਾਈਮ ਚੰਗੇ ਚੰਗੇ ਗਹਿਣੇ ਤੇ ਕੱਪੜੇ ਪਾ ਕੇ ਇੱਕ ਸੁੰਦਰ ਲੜਕੀ ਦਾ ਰੂਪ ਧਾਰ ਕੇ ਜੰਗਲ ਵਿੱਚ ਜਿੱਥੇ ਇਸ ਦੀ ਕੁਟੀਆ ਸੀ ਉਸ ਜਗ੍ਹਾ ਤੇ ਆ ਗਏ ਤੇ ਉੱਚੀ ਉੱਚੀ ਰੋਣ ਲੱਗ ਪਏ। ਜੈਮਨੀ ਜੀ ਕਹਿਣ ਲੱਗੇ, ਅਰੀ ਤੂੰ ਕੌਣ ਹੈ? ਤਾਂ ਉਸਨੇ ਕਿਹਾ, ਮੁਨੀ ਜੀ, ਮੈਂ ਅਬਲਾ ਹਾਂ, ਮੇਰੇ ਤੇ ਤਰਸ ਕਰੋ। ਮੇਰੇ ਪਤੀ ਨੂੰ ਜਦੋਂ ਮੇਰਾ ਮੁਕਲਾਵਾ ਲਈ ਆਉਂਦਾ ਸੀ, ਇਸੇ ਜੰਗਲ ਵਿੱਚ ਚੋਰਾਂ ਨੇ ਲੁੱਟ ਲਿਆ ਹੈ। ਮੈਂ ਮਸਾਂ ਹੀ ਭੱਜ ਕੇ ਬਚੀ ਹਾਂ, ਉਸ ਦਾ ਪਤਾ ਨਹੀਂ ਕਿ ਉਹ ਕਿੱਥੇ ਹੈ। ਇੰਜ ਕਹਿ ਕੇ ਫੁੱਟ-ਫੁੱਟ ਕੇ ਰੋ ਪਈ। ਮੁਨੀ ਨੂੰ ਤਰਸ ਆ ਗਿਆ। ਉਸਨੇ ਕਿਹਾ, ਚੰਗਾ ਤੂੰ ਇਸ ਕੁਟੀਆ ਵਿੱਚ ਅੰਦਰੋਂ ਕੁੰਡਾ ਮਾਰ ਕੇ ਆਰਾਮ ਕਰ ਲੈ, ਮੈਂ ਬਾਹਰ ਦਰਖਤਾਂ ਹੇਠਾਂ ਅੱਜ ਦੀ ਰਾਤ ਬਤੀਤ ਕਰ ਲੈਂਦਾ ਹਾਂ, ਕੱਲ੍ਹ ਤੈਨੂੰ ਸ਼ਹਿਰ ਛੱਡ ਆਵਾਂਗਾ। ਪਰ ਰਾਤ ਨੂੰ ਬੂਹਾ ਨਾ ਖੋਲੀਂ, ਚਾਹੇ ਕੋਈ ਵੀ ਆਵਾਜ਼ਾਂ ਮਾਰੇ। ਉਸਨੇ ਸੱਤ ਬਚਨ ਕਹਿ ਕੇ ਅੰਦਰੋਂ ਬੂਹਾ ਮਾਰ ਲਿਆ। ਜਦ ਅੱਧੀ ਰਾਤ ਹੋਈ ਤਾਂ ਚੌਦਾਂ ਵਿਦਿਆਂ ਦੇ ਨਿਧਾਨ ਬਿਆਸ ਜੀ ਨੇ ਮਿੱਠੀ ਸੁਰ ਨਾਲ ਕਾਮ ਪੈਦਾ ਕਰਨ ਵਾਲਾ ਗੀਤ ਰਾਗ ਵਿੱਚ ਗਾਇਨ ਕੀਤਾ। ਬਾਹਰ ਬੈਠੇ ਜੈਮਨੀ ਦਾ ਮਨ ਥਿਰ ਨਾ ਰਿਹਾ। ਹੌਲੀ-ਹੌਲੀ ਕੁਟੀਆ ਦੇ ਨੇੜੇ ਪੁੱਜਾ ਤੇ ਆਵਾਜ਼ ਦਿੱਤੀ, ਬੂਹਾ ਖੋਲ। ਅੰਦਰੋਂ ਉਸਨੇ ਕਿਹਾ, ਤੂੰ ਕੌਣ ਹੈ? ਰਿਸ਼ੀ ਦਾ ਹੁਕਮ ਹੈ, ਬੂਹਾ ਨਹੀਂ ਖੁੱਲੇਗਾ। ਉਸਨੇ ਕਿਹਾ, ਮੈਂ ਰਿਸ਼ੀ ਹੀ ਹਾਂ। ਤਾਂ ਇਸਤਰੀ ਦੇ ਰੂਪ ਵਿੱਚ ਬਿਆਸ ਜੀ ਬੋਲੇ, ਹੇ ਰਿਸ਼ੀ, ਇਹ ਵਾਰਤਾ ਠੀਕ ਨਹੀਂ, ਕਿਉਂਕਿ ਮੈਂ ਇਸਤਰੀ ਹਾਂ, ਤੁਸੀਂ ਪੁਰਸ਼ ਹੋ, ਦੋਨਾਂ ਦਾ ਇੱਕੇ ਕੁਟੀਆ ਵਿੱਚ ਰਹਿਣਾ ਠੀਕ ਨਹੀਂ। ਜੈਮਨੀ ਨੇ ਕਿਹਾ, ਕੁਟੀਆ ਤਾਂ ਮੇਰੀ ਹੈ, ਤੂੰ ਮਾਲਕ ਬਣ ਕੇ ਬੈਠ ਗਈ ਹੈ, ਛੇਤੀ ਬੂਹਾ ਖੋਲ। ਫਿਰ ਬਿਆਸ ਜੀ ਬੋਲੇ, ਮਾਇਆ ਅਤੇ ਧਰਤੀ ਦਾ ਮਾਲਕ ਕੋਈ ਵੀ ਨਹੀਂ। ਫਕੀਰ ਬਣ ਕੇ ਝੂਠਾ ਦਾਅਵਾ ਕਰਦੇ ਹੋ ਅਤੇ ਤੁਸੀਂ ਮੈਨੂੰ ਬਚਨ ਦੇ ਚੁੱਕੇ ਹੋ, ਹੁਣ ਬੂਹਾ ਨਹੀਂ ਖੁੱਲੇਗਾ। ਤਾਂ ਉਸੇ ਵੇਲੇ ਜੈਮਨੀ ਰਿਖੀ ਦਾ ਮਨ ਕਾਬੂ ਵਿੱਚ ਨਾ ਰਿਹਾ। ਅਖੀਰ ਜਦ ਆਵਾਜ਼ਾਂ ਮਾਰ-ਮਾਰ ਕੇ ਥੱਕ ਗਿਆ ਤੇ ਬੂਹਾ ਨਾ ਖੋਲਿਆ ਤਾਂ ਉਸ ਕੁਟੀਆ ਦੀ ਛੱਤ ਪਾੜ ਕੇ ਜਦ ਹੇਠਾਂ ਉਤਰਿਆ ਤਾਂ ਅੱਗੋਂ ਜਟਾ ਜੂਟ ਹੋਏ ਬਿਆਸ ਭਗਵਾਨ ਜੀ ਬੈਠੇ ਦੇਖੇ ਤਾਂ ਬੜੀ ਸ਼ਰਮ ਆਈ ਤੇ ਚਰਨਾਂ ਤੇ ਡਿੱਗ ਪਿਆ। ਬਿਆਸ ਜੀ ਨੇ ਕਿਹਾ, ਬੱਚੂ, ਮੈਂ ਤੈਨੂੰ ਕਿਹਾ ਸੀ ਨਾ ਕਿ ਵਿਸ਼ੇ ਬੜੇ ਪਰਬਲ ਹਨ, ਪਰ ਤੂੰ ਮੇਰਾ ਕਿਹਾ ਬਚਨ ਮੰਨਿਆ ਨਹੀਂ। ਹੁਣ ਦੱਸ, ਵਿਸ਼ੇ ਪਰਬਲ ਹਨ ਕਿ ਨਹੀਂ? ਜੈਮਨੀ ਨੇ ਕਿਹਾ, ਜੋ ਕੁਝ ਆਪ ਜੀ ਨੇ ਕਿਹਾ ਸੀ ਠੀਕ ਹੈ। ਸੱਚਮੁੱਚ ਵਿਸ਼ੇ ਬਹੁਤ ਪਰਬਲ ਹਨ, ਇਹ ਕਿਸੇ ਨੂੰ ਵੀ ਨਹੀਂ ਛੱਡਦੇ। ਹੁਣ ਮੈਨੂੰ ਮਾਫ ਕਰ ਦਿਓ ਤੇ ਆਪਣੇ ਚਰਨੀ ਲਾਈ ਰੱਖੋ। ਪਾਰ ਬ੍ਰਹਮ ਜਬ ਹੋਏ ਦਇਆਲ, ਸਾਧੂ ਜਨ ਕੀ ਕਰੈ ਰਵਾਲ। ਕਾਮ ਕ੍ਰੋਧ ਇਸ ਤਨ ਤੇ ਜਾਏ, RAM ਰਤਨ ਵਸੈ ਮਨ ਆਏ।
ਹੇ ਭਾਈ, ਪਰਮਾਤਮਾ ਜਦੋਂ ਕਿਸੇ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ ਤਾਂ ਉਸ ਮਨੁੱਖ ਨੂੰ ਗੁਰੂ ਦੇ ਦੱਸੇ ਰਾਹ ਉੱਤੇ ਤੁਰਨ ਵਾਲੇ ਸੇਵਕਾਂ ਦੇ ਚਰਨਾਂ ਦੀ ਧੂੜ ਬਣਾਉਂਦਾ ਹੈ। ਉਸ ਮਨੁੱਖ ਦੇ ਸਰੀਰ ਵਿੱਚੋਂ ਕਾਮ ਚਲਾ ਜਾਂਦਾ ਹੈ, ਕ੍ਰੋਧ ਚਲਾ ਜਾਂਦਾ ਹੈ ਤੇ ਪਰਮਾਤਮਾ ਦਾ ਅਮੋਲਕ ਨਾਮ ਉਸ ਦੇ ਮਨ ਵਿੱਚ ਆ ਵਸਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।